Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਬਟਾਲਾ ਦੇ ਵੱਖ-ਵੱਖ ਹਿੱਸਿਆਂ 'ਚ ਜਿੱਥੇ ਨਵੀਆਂ ਗਲੀਆਂ ਅਤੇ ਸੀਵਰੇਜ ਪਾਉਣ ਦਾ ਉਦਘਾਟਨ ਕੀਤਾ ਗਿਆ। ਇਸੇ ਦੇ ਮੱਦੇਨਜ਼ਰ ਉਹ ਮੱਲੀ ਮਾਰਕੀਟ ਵਾਰਡ ਨੰਬਰ 49 ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਗਲੀ ਬਲਰਾਮ ਭਲਵਾਨ ਵਾਲੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਬਟਾਲਾ ਦੇ ਵਿਕਾਸ ਕਾਰਜਾਂ ਨੂੰ ਅੱਗੇ ਚਲਾਉਂਦੇ ਹੋਏ 71 ਲੱਖ ਰੁਪਏ ਦਾ ਕੰਮ ਪਾਸ ਕਰਵਾਇਆ ਗਿਆ ਹੈ। ਇਸ ਮੌਕੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਯਤਨਾਂ ਸਦਕਾ ਹੀ ਬਟਾਲਾ ਅਤੇ ਸਮੁੱਚੇ ਪੰਜਾਬ ਦੀ ਨੁਹਾਰ ਚੇਂਜ ਹੋ ਰਹੀ ਹੈ। ਉਹਨਾਂ ਕਿਹਾ ਕਿ ਲੋਕ ਉਹਨਾਂ ਨੂੰ ਮਿਲਦੇ ਹਨ, ਜੋ ਕਿ ਕਹਿੰਦੇ ਹਨ ਕਿ ਲੰਬੇ ਸਮੇਂ ਤੋਂ ਜਿਹੜੇ ਕੰਮ ਲਟਕੇ ਹੋਏ ਸਨ, ਹੌਲੀ-ਹੌਲੀ ਉਹ ਪੂਰੇ ਹੋ ਰਹੇ ਹਨ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ 71 ਲੱਖ ਦਾ ਜਿਹੜਾ ਕੰਮ ਹੈ ਉਹ ਪਾਸ ਕੀਤਾ ਹੈ ਔਰ ਆਪਣੇ ਬਟਾਲੇ ਦੀਆਂ ਜਿਹੜੇ ਰਹਿੰਦੇ ਹੋਏ ਵਿਕਾਸ ਦੇ ਕੰਮ ਸੀ, ਉਹਨਾਂ ਨੂੰ ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਤਿਉਂ-ਤਿਉਂ ਜਿਹੜੇ ਕੰਮਾਂ ਦੇ ਸੁਧਾਰ ਜਿਹੜੇ ਨੇ ਨਜ਼ਰ ਆ ਰਹੇ ਨੇ ਔਰ ਕੰਮਾਂ ਦੀ ਡਿਵੈਲਪਮੈਂਟ ਜਿਹੜੀ ਆ ਲੋਕਾਂ ਦੇ ਹਿੱਤ ਦੇ ਵਿੱਚ ਕੀਤੀ ਜਾ ਰਹੀ ਹੈ। ਪਹਿਲਾਂ ਤੇ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਇੱਕ ਨਵੀਂ ਸੋਚ ਨੂੰ ਜਿਹੜਾ ਇੱਕ ਸਿਰਜਿਆ ਔਰ ਉਸ ਸੋਚ ਦੇ ਅਕੋਰਡਿੰਗ ਅੱਜ ਜਿਹੜੀ ਹਰ ਪੰਜਾਬ ਦੇ ਵਿੱਚ, ਮੈਂ ਕਹਿ ਸਕਦਾ ਹਰ ਹਲਕੇ ਦੇ ਵਿੱਚ ਇੱਕ ਨਵੀਂ ਨੁਹਾਰ ਜਿਹੜੀ ਆ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ। ਔਰ ਬਟਾਲੇ ਵਾਸੀਆਂ ਵਾਸਤੇ ਜਿਹੜੇ ਲੰਮੇ ਸਮੇਂ ਤੋਂ ਆ, ਮੈਂ ਹੁਣ ਵੀ ਆਇਆ, ਕੋਈ ਮੈਨੂੰ ਮਿਲ ਰਿਹਾ, ਕੋਈ ਕਹਿ ਰਿਹਾ 40 ਸਾਲ ਹੋ ਗਏ ਜੀ ਸਾਡੀ ਗਲੀ ਦੀ ਸੁਣੀ ਨਹੀਂ ਗਈ, ਕੋਈ ਕਹਿ ਰਿਹਾ ਵੀ ਸਾਡਾ ਪੈਂਡਿੰਗ ਕੰਮ ਕਾਫੀ ਲੰਮੇ ਅਰਸੇ ਤੋਂ ਹੋ ਗਿਆ, ਕੋਈ ਕਹਿੰਦੇ ਸੀ ਆਪਾਂ ਜਵਾਨ ਹਾਂ ਬਜ਼ੁਰਗ ਹੋ ਗਏ, ਕੋਈ ਕਹਿੰਦੇ ਬੱਚੇ ਹਾਂ ਜਵਾਨ ਹੋ ਗਏ, ਪਰ ਕੰਮ ਰੁਕੇ ਪਏ ਸੀ। ਪਰਮਾਤਮਾ ਦੇ ਆਸ਼ੀਰਵਾਦ ਨਾਲ ਉਹ ਕੰਮ ਜਿਹੜੇ ਪਰਮਾਤਮਾ ਲੈ ਰਿਹਾ ਵਾ, ਜਿਹੜੇ ਹੋਏ ਨਹੀਂ ਸੀ, ਔਰ ਇਹਨਾਂ ਨੂੰ ਕਰਾਂਗੇ ਵੀ।
ਜਿਹੜੇ ਵਾਰਡ ਇੰਚਾਰਜ ਨੇ ਗੁਰਜੀਤ ਜੀ, ਬਲਰਾਮ ਜੀ ਜਾਂ ਗੋਪੀ ਭਾਜੀ, ਹੋਰ ਜਿੰਨੇ ਸਮਰਥਕ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਹੁਤ ਵਧੀਆ ਅਗਾਂਹ ਵਧੂ ਸੋਚ ਵਾਲੇ ਨੇ, ਲੀਡਰ ਨੇ, ਸਾਨੂੰ ਮਾਣ ਵੀ ਹੈ, ਖੁਸ਼ੀ ਵੀ ਆ। ਕਾਰਨ ਇਹੋ ਹੀ ਆ ਵੀ ਕਿਉਂਕਿ ਜਿਉਂ-ਜਿਉਂ ਇਹ ਕੰਮ ਕਰਨਗੇ, ਲੋਕਾਂ 'ਚ ਵੀ ਇਹਨਾਂ ਦਾ ਵੱਖਰਾ ਪ੍ਰਭਾਵ ਜਾਊਗਾ ਔਰ ਲੋਕਾਂ ਨੂੰ ਵੀ ਆਸ ਹੋਊਗੀ ਵੀ ਯਾਰ ਇਹ ਲੋਕ ਜਿਹੜੇ ਨੇ ਕੰਮ ਕਰਨ ਵਾਲੇ ਨੇ ਗੱਲਾਂ।